ਅਹ ਮਾਸਟਰ ਰਜਿੰਦਰ ਕੁਮਾਰ ਜਦੋਂ ਮੇਰੇ ਕੋਲੇ ਆਏ ਨਾ, ਤੇ ਉਹਨਾਂ ਨੇ ਮੈਨੂੰ ਬੈਠਣ ਸਾਰ ਕਿਹਾ, "ਸਤੀਸ਼ ਜੀ, ਮੈਨੂੰ ਘਬਰਾਹਟ ਹੁੰਦੀ ਹੈ।" ਮੈਂ ਕਿਹਾ, "ਕਿੰਨੀ ਕੁ ਹੁੰਦੀ ਹੈ?" ਕਹਿੰਦਾ, "ਜੀ, ਰਾਤ ਨੂੰ ਪੰਜ ਸੱਤ ਵਾਰੀ ਅੱਖ ਖੁੱਲਦੀ ਹੈ ਮੇਰੀ।" ਮੈਂ ਕਿਹਾ, "ਹੋਰ ਕੀ ਹੁੰਦਾ ਹੈ?" ਕਹਿੰਦਾ, "ਨਾਲ ਜੀ ਮੇਰੇ ਹਾਰਟ ਵਾਲੀ ਸਾਈਡ ਬਾਂਹ 'ਚ ਦਰਦ ਵੀ ਹੁੰਦਾ ਹੈ।" ਮੈਂ ਜੀ ਘੋਲ ਨਹੀਂ ਕੀਤੀ, ਉਹਨਾਂ ਨੂੰ ਉਸੇ ਟਾਈਮ ਤੁਰੰਤ ਕਿਹਾ, E C G ਕਰਾ ਕੇ ਲਿਆਓ। ਤੇ ਪੰਦਰਾਂ ਕੁ ਮਿੰਟਾਂ ਬਾਅਦ ਉਹ E C G ਕਰਾ ਕੇ ਆ ਗਏ। ਮੈਨੂੰ ਕਹਿੰਦੇ, "ਲਓ ਜੀ, ਦੇਖੋ E C G" ਜਦੋਂ ਮੈਂ E C G 'ਚ ਦੇਖਿਆ ਤਾਂ ਉਹਨਾਂ ਦੇ ਹਾਰਟ ਦੀ ਜਿਹੜੀ ਰਿਦਮ ਸੀਗੀ, ਉਹ ਬਹੁਤ ਗੜਬੜਾਈ ਪਈ। ਮੈਂ ਕਿਹਾ, "ਮਾਸਟਰ ਜੀ, ਇਹ ਤਾਂ..." ਉਮਰ ਉਹਨਾਂ ਦੀ ਸਾਰੀ ਸੀਗੀ ਪੰਤਾਲੀ ਚਾਲੀ ਸਾਲ। ਮੈਂ ਕਿਹਾ, "ਮਾਸਟਰ ਜੀ, ਇਹ ਤਾਂ ਆਪਾਂ ਨੂੰ ਫੌਰੀ ਤੌਰ ਤੇ ਇਹਦਾ ਕੋਈ ਹੱਲ ਕਰਨਾ ਪੈਣਾ।" ਉਹ ਕਹਿੰਦੇ, "ਮੈਨੂੰ ਵੀ ਲੱਗਦਾ ਜੀ ਵੀ ਮੈਨੂੰ ਪਰੇਸ਼ਾਨੀ ਹੈ।" ਮੈਂ ਉਹਨਾਂ ਨੂੰ ਘਰ ਭੇਜ ਤਾਂ ਦਿੱਤਾ, ਪਰ ਰਾਤ ਨੂੰ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ। ਮੈਂ ਕਿਹਾ, ਜੇ ਰਾਤ ਨੂੰ ਕੋਈ ਪ੍ਰੋਬਲਮ ਆ ਗਈ ਯਾਰ, ਭੇਜਣਾ ਤਾਂ ਬੰਦਾ ਹੁਣੇ ਐਮਰਜੈਂਸੀ ਚਾਹੀਦਾ ਸੀ। ਪਰ ਫਿਰ ਵੀ ਉਹ ਸਕੂਟਰੀ ਤੇ ਆਪ ਆਏ ਸੀ ਚੱਲ ਕੇ, ਤੇ ਮੈਂ ਸੋਚਿਆ ਵੀ ਚਲੋ ਸਰਵਾਈਵ ਕਰ ਸਕਦੇ ਨੇ। ਸਵੇਰੇ ਅਸੀਂ ਸਾਝਰੇ ਹੀ ਚੰਡੀਗੜ੍ਹ ਨੂੰ ਚੱਲ ਪਏ। ਚੰਡੀਗੜ੍ਹ ਜਾ ਕੇ ਅਸੀਂ ਜਦੋਂ ਉਹਨਾਂ ਦੀ E C G ਦੁਬਾਰ ਤੇ ਕਰਾਈ, ਈਕੋ ਕਰਾਈ, ਤਾਂ ਉਹਦੇ ਵਿੱਚ ਸੈਂਟਰਲ ਆਰਟਰੀ ਅਠਾਨਵੇਂ ਪਰਸੈਂਟ ਬਲੌਕ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ ਵੀ ਅਠਾਨਵੇਂ ਪਰਸੈਂਟ ਜਿਹੜੀ ਮੇਨ ਨਾੜ ਹੁੰਦੀ ਹੈ, ਸਾਈਡਾਂ ਵਾਲੀਆਂ ਨਾੜਾਂ ਬਲੌਕ ਹੋ ਜਾਣ ਕੋਈ ਗੱਲ ਨਹੀਂ, ਜੇ ਸੈਂਟਰਲ ਵਾਲੀ ਆਰਟਰੀ ਬਲੌਕ ਹੋ ਗਈ, ਉਹਦੇ ਤੇ ਸਾਰਾ ਹਾਰਟ ਚੱਲਦਾ ਹੈ। ਡਾਕਟਰ ਸਾਹਿਬ ਕਹਿੰਦੇ, ਫੌਰੀ ਤੌਰ ਤੇ ਐਡਮਿਟ ਕਰਨਾ ਪੈਣਾ। ਅਸੀਂ ਗਿਆਰਾਂ ਵਜੇ ਨੂੰ ਐਡਮਿਟ ਕਰਾਇਆ ਤੇ ਉਹ ਨਾੜ ਨੂੰ ਰੋਟਾਬਲੇਟਰ ਨਾਲ ਖੁਲਵਾਇਆ ਤੇ ਉਹ ਚ ਸਟੰਟ ਲਵਾਏ। ਤੇ ਉਹ ਲਾਈਫ ਦਾ ਅਜਿਹਾ ਪਲ ਸੀਗਾ ਵੀ ਜਦੋਂ ਕਿਸੇ ਦੀ ਜ਼ਿੰਦਗੀ ਬਚਾਉਣ ਲਈ ਮੈਨੂੰ ਮੌਕਾ ਮਿਲਿਆ ਸਿਰਫ ਵੀਹ ਪੱਚੀ ਘੰਟੇ। ਮੈਨੂੰ ਡਾਕਟਰ ਸਾਹਿਬ ਕਹਿੰਦੇ, ਤੁਹਾਡੇ ਪ੍ਰਾਈਵੇਟ ਹਸਪੀਟਲ ਆਮ ਹੀ ਕਹੀ ਜਾਂਦੇ ਨੇ ਵੀ ਮਰੀਜ਼ ਟਾਈਮ ਨਾਲ ਆ ਗਿਆ, ਮਰੀਜ਼ ਲੇਟ ਨਹੀਂ ਹੋਇਆ। ਕਹਿੰਦੇ, ਇਹ ਮਰੀਜ਼ ਹੈ ਜ਼ਿੰਦਗੀ 'ਚ ਸਤੀਸ਼ ਪਹਿਲਾ ਮਰੀਜ਼ ਦੇਖਿਆ ਮੈਂ ਜਿਹਦੇ ਲਈ ਵਕਤ ਸਿਰਫ ਚਾਲੀ ਪੰਤਾਲੀ ਘੰਟੇ ਸੀਗੇ, ਕਦੇ ਵੀ ਕੁਝ ਹੋ ਸਕਦਾ ਸੀ। ਤੇ ਕੱਲ ਪਰਸੋਂ ਮੈਨੂੰ ਮਾਸਟਰ ਜੀ ਉਹ ਬਾਜ਼ਾਰ 'ਚ ਮਿਲ ਗਏ ਤੇ ਬੜੇ ਸਾਊ ਬੰਦੇ ਨੇ, ਮਿਲ ਕੇ ਖੁਸ਼ ਹੋਏ, "ਸਤੀਸ਼ ਜੀ, ਬਚ ਗਏ, ਤੁਹਾਡੀ ਕਿਰਪਾ ਹੋ ਗਈ।" ਮੈਂ ਕਹਿੰਦਾ, ਇਹ ਤੁਹਾਡੀ ਕਿਸਮਤ ਸੀਗੀ, ਤੁਸੀਂ ਮੌਕੇ ਤੇ ਸੋਚਿਆ, ਘਬਰਾਹਟ ਜਿਹੜੀ ਹੁੰਦੀ ਹੈ ਉਹਨੂੰ ਪਿਕ ਕੀਤਾ।
ਮੈਂ ਕਈ ਦੋਸਤਾਂ ਨੂੰ ਕਹਿਣਾ ਹੁੰਦਾ, ਜੇ ਤੁਹਾਡੀ ਬਾਂਹ 'ਚ ਦਰਦ ਹੁੰਦਾ, ਤੁਹਾਨੂੰ ਘਬਰਾਹਟ ਹੁੰਦੀ ਹੈ, ਤਾਂ ਤੁਸੀਂ ਗੋਲੀ ਨਾ ਲਓ ਕੈਮਿਸਟ ਤੋਂ, ਸਿੱਧੇ ਜਾ ਕੇ E C G ਕਰਾਓ। ਮੇਰਾ ਇੱਕ ਦੋਸਤ ਸੀਗਾ, ਉਹਨੂੰ ਸਵੇਰੇ ਘਬਰਾਹਟ ਹੋਈ ਛੇ ਵਜੇ, ਉਹਨੇ ਮੈਨੂੰ ਨਹੀਂ ਫੋਨ ਕੀਤਾ। ਸਾਢੇ ਛੇ ਪੌਣੇ ਸੱਤ ਵਜੇ ਲੋਕਲ ਡਾਕਟਰ ਕੋਲੇ ਗਿਆ, ਉਹਨਾਂ ਨੇ ਗੋਲੀ ਦੇਤੀ ਉਹਨੂੰ ਦਰਦ ਦੀ। ਅੱਠ ਵਜੇ ਨੂੰ ਅਟੈਕ ਹੋ ਗਿਆ, ਉਹਨੂੰ ਅਲਵਿਦਾ ਕਰ ਗਿਆ। ਕਿਉਂ? ਕਿਉਂਕਿ ਉਹਨੂੰ ਡਾਕਟਰ ਨੂੰ ਵੀ ਪਤਾ ਨਹੀਂ ਸੀ ਵੀ ਮੇਨ ਸਿੰਪਟਮ ਘਬਰਾਹਟ ਦਾ ਤੇ ਬਾਂਹ 'ਚ ਦਰਦ ਦਾ ਹਾਰਟ ਨਾਲ ਰਿਲੇਟਡ ਹੈ। ਤੁਹਾਡੀ ਬਾਂਹ 'ਚ ਦਰਦ ਹੋ ਗਿਆ, ਤੁਹਾਨੂੰ ਛਾਤੀ 'ਚ ਦਰਦ ਹੋ ਗਿਆ, ਅਲੱਗ ਗੱਲ ਹੈ। ਜੇ ਤੁਹਾਨੂੰ ਘਬਰਾਹਟ ਵੀ ਹੁੰਦੀ ਹੈ ਨਾ ਰੈਗੂਲਰ, ਤਾਂ ਨਾਲ ਦੀ ਨਾਲ E C G ਕਰਾ ਕੇ ਕਿਸੇ ਵੀ ਕਾਰਡੀਓਲੋਜਿਸਟ ਨੂੰ ਮਿਲ ਕੇ ਆਪਣੀ ਜ਼ਿੰਦਗੀ ਬਚਾਓ। ਘਬਰਾਹਟ ਨੂੰ ਤੁਸੀਂ ਨਾਰਮਲ ਨਹੀਂ ਲੈ ਸਕਦੇ। ਘਬਰਾਹਟ ਇੱਕ ਅਜਿਹੀ ਚੀਜ਼ ਹੈ ਜਿਹੜੀ ਨੂੰ ਅਸੀਂ ਆਮ ਇਹ ਮੰਨ ਲੈਂਦੇ ਹਾਂ ਵੀ ਗਰਮੀ ਕਾਰਨ ਘਬਰਾਹਟ ਹੋਊਗੀ, ਵੀ ਇਹ ਤਾਂ ਵੈਸੇ ਹੀ ਹੈ। ਉਹ ਸਾਡੀ ਜ਼ਿੰਦਗੀ ਖਾ ਜਾਂਦੀ ਹੈ ਉਹ ਘਬਰਾਹਟ ਹੈ ਜਿਹੜੀ। ਇਸੇ ਲਈ ਦੋਸਤੋ, ਮੈਂ ਵਾਰ-ਵਾਰ ਕਹਿਣਾ ਵੀ ਸਾਡੀ ਸਾਰੀ ਬਾਡੀ ਨੂੰ ਹੋਰ ਜਿਹੜੇ ਅੰਗ ਚਲਾਉਂਦੇ ਨੇ, ਉਹਨਾਂ ਦਾ ਰੋਲ ਜਿਹੜਾ ਹੁੰਦਾ, ਉਹ ਚਾਰ ਦਿਨ ਲੇਟ ਵੀ ਆਪਾਂ ਇਲਾਜ ਕਰਾ ਲਈਏ ਸਰ ਜੂਗਾ, ਪਰ ਜਿਹੜਾ ਹਾਰਟ ਹੈ ਨਾ, ਹਾਰਟ ਦਾ ਰੋਲ ਮੇਨ ਹੈ। ਹਾਰਟ ਨਾਲੇ ਘਬਰਾਹਟ ਹੁੰਦੀ ਹੈ, ਹਾਰਟ ਨਾਲੇ ਬਾਂਹ 'ਚ ਦਰਦ ਹੁੰਦਾ, ਹਾਰਟ ਨਾਲੇ ਚੱਕਰ ਆਉਂਦੇ ਨੇ। ਹਾਰਟ ਦੇ ਸਿੰਪਟਮ ਤਾਂ ਚਾਰ ਪੰਜ ਤਾਂ ਮੇਨ ਨੇ। ਜੇ ਤੁਸੀਂ ਇਹਨਾਂ ਨੂੰ ਸਿੰਪਟਮਾਂ ਨੂੰ ਸਿੱਖ ਲਓ ਨਾ, ਤਾਂ ਜ਼ਿੰਦਗੀ 'ਚ ਅਜਾਈਂ ਅਲਵਿਦਾ ਨਹੀਂ ਹੁੰਦੀ। ਉੱਕਣਾ ਜੋ ਕਰਨਾ ਪਰਮਾਤਮਾ ਨੇ ਕਰਨਾ ਹੈ, ਪਰ ਤੁਸੀਂ ਲੱਛਣ ਸਿਰਫ ਇਹ ਸਿੱਖ ਲਓ, ਇੱਕ ਤਾਂ ਆਹ ਬਾਂਹ 'ਚ ਦਰਦ, ਇੱਕ ਘਬਰਾਹਟ, ਬਸ। ਜਦ ਹੋਈ ਨਾਲ ਦੀ ਨਾਲ E C G ਕਰਾਓ, ਕਿਸੇ ਡਾਕਟਰ ਨੂੰ ਦਿਖਾਓ। ਜੇ E C G ਦੀ ਰਿਦਮ ਦੇ ਵਿੱਚ ਚਾਰ ਪੁਆਇੰਟ ਹੁੰਦੇ ਨੇ, ਉਹਦੇ ਵਿੱਚ ਕੋਈ ਗੜਬੜ ਹੈ ਤਾਂ ਡਾਕਟਰ ਦੇਖ ਕੇ ਦੱਸ ਦੂ ਤੁਹਾਨੂੰ ਵੀ ਜਾ ਕੇ ਐਂਜੀਓਗ੍ਰਾਫੀ ਕਰਾਓ ਤੇ ਆਪਦਾ ਇਲਾਜ ਕਰਾਓ। ਮੈਂ ਇੱਕ ਨਹੀਂ ਸੈਂਕੜੇ ਜਾਨਾਂ ਇਸ ਤਰ੍ਹਾਂ ਬਚਾ ਚੁੱਕਿਆ ਜਿਨ੍ਹਾਂ ਨੂੰ ਖੁਦ ਪਤਾ ਨਹੀਂ ਹੁੰਦਾ ਵੀ ਮੈਨੂੰ ਹਾਰਟ ਦੀ ਪ੍ਰੋਬਲਮ ਹੈ, ਬਲੌਕੇਜ ਹੈ। ਉਹ ਤਾਂ ਵੈਸੇ ਹੀ ਤੁਰੇ ਫਿਰਦੇ ਹੁੰਦੇ ਨੇ ਗੋਲੀਆਂ ਖਾ ਕੇ ਕੈਮਿਸਟ ਤੋਂ। ਜਦ ਚੈੱਕ ਕਰੀਦਾ ਤਾਂ ਉਹਨਾਂ ਨੂੰ ਹਾਰਟ ਦੀ ਬਲੌਕੇਜ ਨਿਕਲਦੀ ਹੈ। ਸੱਤਰ ਪਰਸੈਂਟ ਤੋਂ ਨੱਬੇ ਪਰਸੈਂਟ ਤੱਕ ਆਮ ਹੀ ਨਿਕਲਦੀ ਹੈ, ਪਰ ਜਲਦੀ ਕੁਝ ਹੁੰਦਾ ਨਹੀਂ ਹਾਰਟ ਦੀ ਬਲੌਕੇਜ ਨਾਲ। ਆਮ ਪੇਸ਼ੈਂਟਾਂ ਨੂੰ ਜਲਦੀ ਨਹੀਂ ਕੁਝ ਹੁੰਦਾ ਵੀ ਤੁਸੀਂ ਡਰ ਜਾਓ ਵੀ ਹੁਣੇ ਹੋ ਜੂ ਕੁਝ। ਹਾਰਟ ਅਟੈਕ ਤੋਂ ਬਾਅਦ ਚ ਵੀ ਇੱਕੀ ਦਿਨ ਬੰਦੇ ਨੂੰ ਕੁਝ ਨਹੀਂ ਹੁੰਦਾ ਜੇ ਇੱਕ ਵਾਰੀ ਹਾਰਟ ਅਟੈਕ ਚੋਂ ਨਿਕਲ ਗਿਆ। ਤੁਹਾਨੂੰ ਇੱਕ ਵਾਰੀ ਹਾਰਟ ਅਟੈਕ ਹੋ ਗਿਆ ਨਾ, ਉਸ ਤੋਂ ਬਾਅਦ ਚ ਤੁਸੀਂ ਠੀਕ ਹੋ ਤਾਂ ਇੱਕੀ ਦਿਨ ਕੋਈ ਪ੍ਰੋਬਲਮ ਨਹੀਂ ਆਉਂਦੀ। ਉਹ ਇੱਕੀ ਦਿਨ ਇਹ ਖਤਰਾ ਹੁੰਦਾ, ਜੇ ਇੱਕੀ ਦਿਨ ਟੱਪ ਗਏ ਫਿਰ ਮੁੜ ਕੇ ਪ੍ਰੋਬਲਮ ਪਤਾ ਨਹੀਂ ਕਦੋਂ ਆਊਗੀ। ਇਸ ਲਈ ਡਰਿਆ ਵੀ ਨਾ ਕਰੋ ਤੇ ਆਪਦਾ ਧਿਆਨ ਵੀ ਰੱਖੋ ਜਿਹੜੇ ਮੈਂ ਸਿੰਪਟਮ ਦੱਸੇ ਨੇ। ਅੱਛਾ ਦੋਸਤੋ, ਤੁਹਾਡਾ ਹੋਸਟ, ਤੁਹਾਡਾ ਦੋਸਤ Satish N G O worker.